ਹਾਂਜੀ, ਅੱਜ ਤਾਂਸ਼ ਸੀਪ ਟੂਰਨਾਮੈਂਟ ਪਿੰਡ ਮਾਣੂਕੇ ਸੰਧੂ ਜਗਰਾਓਂ, 30/5/2025, ਦਿਨ ਸ਼ੁੱਕਰਵਾਰ। ਹੋਣਗੀਆਂ ਕੱਪਾਂ ਦੀਆਂ ਗੱਲਾਂ। ਦੇਖੋ ਅੱਜ ਕੌਣ ਲੈ ਕੇ ਜਾਂਦਾ ਜੀ ਕੱਪ ਇੱਥੋਂ। ਮਾਨਾਂ ਸਨਮਾਨਾਂ ਦੀਆਂ ਗੱਲਾਂ, ਕੱਪਾਂ ਦੀਆਂ ਗੱਲਾਂ, ਪਹੁੰਚ ਗਈਆਂ ਟੀਮਾਂ ਤੇ ਲੱਗਣਗੇ ਮੈਚ। ਠੀਕ ਆ ਜੀ, ਹੋਣਗੇ ਮੁਕਾਬਲੇ, ਸਖਤ ਮੁਕਾਬਲੇ ਹੋਣੇ ਅੱਜ। ਦੇਖਦੇ ਹਾਂ ਕੌਣ ਜਿੱਤਦਾ ਕੱਪ ਫਿਰ ਅੱਜ। ਤੇ ਨਾਮ ਵੀ ਸੋਹਣੇ ਰੱਖੇ ਆ ਬਾਈਆਂ ਨੇ। ਅੱਜ ਦੇਖਦੇ ਹਾਂ ਫਿਰ ਮੁਕਾਬਲੇ। ਟੀਮਾਂ ਵੀ ਦੂਰੋਂ ਦੂਰੋਂ ਪਹੁੰਚੀਆਂ। ਲੱਗਦੇ ਹੱਥ ਹੀ ਫੇਰ ਕਰਾਤਾ ਟੂਰਨਾਮੈਂਟ ਬਾਈਆਂ ਨੇ ਅੱਜ। ਪਿਛਲੇ ਐਤਵਾਰ ਕਰਾਇਆ ਸੀ, ਅੱਜ ਸ਼ੁੱਕਰਵਾਰ ਕਰਵਾਤਾ। ਦੇਖਦੇ ਹਾਂ ਫਿਰ ਅੱਜ। ਹੈਲੋ, ਹਾਂਜੀ, ਹਾਂਜੀ, ਹੋਣ ਲੱਗੇ ਆ ਮੁਕਾਬਲੇ। ਆਜੋ ਦੇਖਦੇ ਹਾਂ ਜੀ। ਹਾਂ, ਪਹਿਲਾਂ ਕੱਪਾਂ ਤੇ ਇੱਕ ਨਿਗਾਹ ਮਾਰ ਲਓ। ਜਿਨ੍ਹਾਂ ਜਿਨ੍ਹਾਂ ਵੀਰਾਂ ਦੇ ਮਾਨ ਸਨਮਾਨ ਹੋਣੇ ਆ, ਉਹਨਾਂ ਦੇ ਵੀ ਪਏ ਆ ਜੀ ਸਨਮਾਨ। ਤੇ ਚਾਰ ਨਾਮ ਆ ਜੀ ਟੋਟਲ, ਫਸਟ, ਸੈਕੰਡ, ਥਰਡ ਤੇ ਫੋਰਥ। ਠੀਕ ਆ ਜੀ, ਚਾਰ ਕੱਪ ਆ, ਚਾਰ ਨਾਮ ਹੋਣੇ ਆ ਤੇ ਬਾਈਆਂ ਦੇ ਮਾਨ ਸਨਮਾਨ ਹੋਣੇ ਜਿੰਨੇ। ਤੇ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਬਾਈ ਪਿੰਦਰ ਮਾਣੂਕੇ, ਜਿਨ੍ਹਾਂ ਨੇ ਬਾਈਆਂ ਨੇ ਟੂਰਨਾਮੈਂਟ ਕਰਵਾਇਆ ਜੀ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਆਜੋ ਫਿਰ ਦੇਖਦੇ ਹਾਂ ਮੈਚ। ਹਾਂਜੀ, ਹੈਲੋ, ਇਹ ਜਿਹੜੀ ਇਤਿਹਾਸਕ ਧਰਮਸ਼ਾਲਾ ਜੀ, ਬਹੁਤ ਪੁਰਾਣੀ ਧਰਮਸ਼ਾਲਾ ਜਿੱਥੇ ਟੂਰਨਾਮੈਂਟ ਹੋਣ ਜਾ ਰਿਹਾ ਜੀ। ਇਹ ਪਿੰਡ ਦੇ ਵਿਚਾਲੇ ਆ ਧਰਮਸ਼ਾਲਾ ਜੀ। ਹਾਂਜੀ, ਹੈਲੋ, ਮੈਚ ਹੋਈ ਜਾਂਦੇ ਆ ਜੀ, ਬਹੁਤ ਵਧੀਆ ਮੈਚ ਹੋਏ। ਕੁੱਲ 78 ਟੀਮਾਂ ਨੇ ਭਾਗ ਲਿਆ ਤੇ ਜਿਨ੍ਹਾਂ ਵਿੱਚੋਂ ਚਾਰ ਟੀਮਾਂ ਨਿਕਲ ਕੇ ਸਾਹਮਣੇ ਆਈਆਂ ਜੀ। ਚੌਂ ਟੀਮਾਂ ਦੇ ਵਿੱਚ ਸਾਂਝਾ ਹੋਇਆ ਤੇ ਪਰਚੀ ਸਿਸਟਮ ਦੇ ਨਾਲ ਇਨਾਮਾਂ ਦੀ ਵੰਡ ਕੀਤੀ ਗਈ ਜੀ। ਹਾਂਜੀ, ਆਹ ਮਾਨ ਸਨਮਾਨ ਹੋਣ ਲੱਗੇ ਆ ਜੀ। ਸਾਡੇ ਪ੍ਰਧਾਨ ਸਾਹਿਬ ਸੁਖਚੈਨ ਸਿੰਘ ਜੀ ਚੈਣਾ, ਬਾਈ ਰੂਪਾ ਛੱਜਾਵਾਲ ਤੇ ਸਮੂਹ ਨਗਰ ਨਿਵਾਸੀ ਬਾਈਆਂ ਦਾ ਮਾਨ ਸਨਮਾਨ ਕਰਦੇ ਆ ਜੀ।
ਪਿੰਡ ਵਾਲੇ ਆ ਜਾਓ।
ਹਾਂਜੀ, ਹੈਲੋ, ਹਾਂਜੀ, ਇੱਕ ਹੋਰ ਹੋਣ ਲੱਗਿਆ ਜੀ ਮਾਨ ਸਨਮਾਨ। ਸਾਡੇ ਪ੍ਰਧਾਨ ਸਾਹਿਬ ਤੇ ਪਿੰਡ ਵਾਸੀਆਂ ਵੱਲੋਂ ਮਾਨ ਸਨਮਾਨ ਕੀਤਾ ਗਿਆ ਜੀ। ਹਾਂਜੀ, ਪਹਿਲਾ ਇਨਾਮ ਪ੍ਰਿੰਸ ਕੋਕਰੀ।
ਦਰਸ਼ਨ ਲੋਪੋ, ਆ ਜਾਓ ਜੀ।
ਸਾਡੇ ਪ੍ਰਧਾਨ ਸਾਹਿਬ। ਦੂਜਾ ਇਨਾਮ ਦਰਸ਼ਨ ਲੋਪੋ, ਨਿੱਕਾ ਲੋਪੋ, ਦੂਜਾ ਇਨਾਮ ਜੀ।
ਦਰਸ਼ਨ ਵਾਲਾ ਹੈਗਾ।
ਦਰਸ਼ਨ ਲੋਪੋ।
ਤੀਜੇ ਨੰਬਰ ਆ ਜਾਓ ਜੀ, ਕਿਹੜਾ ਤੀਜਾ ਨਾਮ?
ਹਾਂਜੀ, ਤੇ ਜਿਹੜਾ ਤੀਜਾ ਇਨਾਮ ਆ, ਉਹ ਦਹਿਲਾ ਗਰੁੱਪ ਪੱਤੋ।
ਆ ਜਾਓ ਬਈ ਚੌਥਾ।
ਹਾਂਜੀ, ਦਹਿਲਾ ਗਰੁੱਪ ਪੱਤੋ ਜਿਹੜਾ ਤੀਜਾ ਇਨਾਮ ਤੇ ਚੌਥਾ ਇਨਾਮ ਮਾਣੂਕੇ ਸੰਧੂਆਂ ਦੀ ਟੀਮ ਨੂੰ।
ਮੁਬਾਰਕਾਂ ਜੀ ਬਾਈ ਤੁਹਾਨੂੰ।
ਹਾਂਜੀ, ਧੰਨਵਾਦ ਜੀ।